ਹਾਂਜੀ ਸਹੋਤਾ ਸਾਹਿਬ, ਜਿਹੜਾ ਅੱਜ ਇੱਥੇ ਇਕੱਤਰ ਹੋਏ ਆ, ਉਸ ਦੀ ਵਜ੍ਹਾ ਕੀ ਹੈ?
ਦੇਖੋ, ਆਮ ਆਦਮੀ ਦੀ ਜਿਹੜੀ ਗੁਜਰਾਤ ਦੇ ਵਿੱਚ ਜਿੱਤ ਹੋਈ ਆ, ਲੁਧਿਆਣੇ ਵਿੱਚ ਜਿੱਤ ਹੋਈ ਆ, ਸੋ ਉਹਨੂੰ ਦੇਖਦੇ ਹੋਏ ਜਿਹੜਾ ਗੜ੍ਹਦੀਵਾਲ ਦੇ ਵਰਕਰ ਸੀਗੇ, ਬਹੁਤ ਉਤਸ਼ਾਹਿਤ ਸੀਗੇ, ਖੁਸ਼ ਸੀਗੇ। ਖੁਸ਼ੀ ਦੀ ਲਹਿਰ, ਜਦੋਂ ਕੋਈ ਵੀ ਘਰ 'ਚ ਖੁਸ਼ੀ ਹੁੰਦੀ ਆ ਤਾਂ ਸਾਰੇ ਇਕੱਠੇ ਹੋ ਕੇ, ਪਰਿਵਾਰ ਇੱਕ ਵਿਹੜੇ ਦੇ ਵਿੱਚ ਇਕੱਠੇ ਹੋ ਕੇ ਉਹ ਖੁਸ਼ੀ ਮਨਾਉਂਦਾ ਵਾ। ਤੇ ਇਹ ਵਿਹੜਾ ਜਿਹੜਾ ਭਾਗਾਂ ਵਾਲਾ ਵਿਹੜਾ ਸੀਗਾ, ਇਹ ਸਾਡੇ ਟੋਨੀ ਭਾਜੀ ਐਮਸੀ ਸਾਹਿਬ, ਜਿਨ੍ਹਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ ਤੇ ਸਾਰੇ ਇੱਥੇ ਇਕੱਠੇ ਹੋ ਕੇ ਆਪਾਂ ਜਿਹੜੀ ਖੁਸ਼ੀ ਆ ਉਹ ਇੱਕ ਦੂਜੇ ਨਾਲ ਸਾਂਝੀ ਕਰ ਰਹੇ ਸੀਗੇ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਜਿੱਤ ਹੋਈ ਇਹਦੇ ਤੇ?
ਜਿੱਤ ਦੇਖੋ ਲੋਕਾਂ ਦੀ, ਲੋਕਤੰਤਰ ਆ ਇੱਥੇ, ਲੋਕ ਜੋ ਫਤਵਾ ਦਿੰਦੇ ਆ ਉਹੀ ਸਭ ਤੋਂ ਵੱਡਾ ਫਤਵਾ ਹੁੰਦਾ। ਸੋ ਲੋਕਾਂ ਨੇ ਪਹਿਲਾਂ ਵੀ ਇਹਨਾਂ ਲੋਕ ਲੀਡਰਾਂ, ਜਿਹੜੇ ਪੁਰਾਣੇ ਲੀਡਰ ਸੀਗੇ ਦੂਜੀਆਂ ਪਾਰਟੀਆਂ ਦੇ, ਉਹਨਾਂ ਨੂੰ ਨਕਾਰਿਆ ਸੀ ਤੇ ਅੱਜ ਫਿਰ ਲੋਕਾਂ ਨੇ ਉਸੀ ਮੋਹਰ, ਉਹਦੇ ਉੱਤੇ ਹੀ ਮੋਹਰ ਲਾ ਕੇ ਲੋਕਾਂ ਨੇ ਇਹ ਕਰ ਦਿੱਤਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਆਮ ਘਰਾਂ ਦੇ ਲੋਕਾਂ ਨੂੰ ਫਿਰ ਫਤਵਾ ਮਿਲ ਰਿਹਾ ਵਾ। ਸੋ ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਤੁਸੀਂ ਦੇਖੋਗੇ ਕਿ ਵਿਕਾਸ ਆ ਉਹ ਜਿਹੜਾ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਹੋਵੇਗਾ।
ਤੇ ਇਹਨਾਂ ਜੋ ਚੋਣਾਂ ਸੀਗੀਆਂ, ਜਿਮਨੀ ਚੋਣ ਦੇ ਵਿੱਚ ਮੁਲਾਜ਼ਮਾਂ ਵੱਲੋਂ ਕਾਫੀ ਤੌਰ ਦੇ ਉੱਤੇ ਵੱਡੇ ਰੋਸ ਪ੍ਰਦਰਸ਼ਨ ਕੀਤੇ ਗਏ, ਕੀ ਅਸਰ ਦੇਖਣ ਨੂੰ ਮਿਲਿਆ ਉਹਦਾ?
ਦੇਖੋ, ਘਰ 'ਚ ਚਾਰ ਜੀ ਹੁੰਦੇ ਆ, ਉਹ ਕਈ ਵਾਰੀ ਉਹ ਘਰ ਦੇ ਵਿੱਚ ਵੀ ਚਾਰ ਜੀਆਂ ਦੀ ਆਪਸ ਦੇ ਵਿੱਚ ਨਹੀਂ ਹੋ ਪਾਉਂਦੀ ਤਾਂ ਉਹ ਵੀ ਤਾਂ ਇੱਕ ਦੂਜੇ ਦਾ ਵਿਰੋਧ ਕਰਦੇ ਆ। ਸਾਡੇ ਭੈਣ ਭਾਈ ਨੇ ਉਹ, ਕੋਈ ਗੱਲ ਨਹੀਂ, ਜਿਹੜੀਆਂ ਮੰਗਾਂ ਵਾ ਉਹ ਜਲਦੀ ਸੀਐਮ ਸਾਹਿਬ ਪੂਰੀਆਂ ਕਰਨ ਜਾ ਰਹੇ ਆ, ਕਿਉਂਕਿ ਪੰਜਾਬ ਜਿਹੜਾ ਰੰਗਲਾ ਪੰਜਾਬ ਆ, ਉਹਦੇ ਵਿੱਚ ਬਹੁਤ ਵੱਡਾ ਰੋਲ ਮੁਲਾਜ਼ਮ ਪੱਖ ਦਾ ਵਾ। ਜੇ ਮੁਲਾਜ਼ਮ ਪੱਖ ਸਹੀ ਹੋਊਗਾ ਤੇ ਪੰਜਾਬ ਜਿਹੜਾ ਉਹ ਲੀਹਾਂ ਤੇ ਆਵੇਗਾ। ਸੋ ਉਹਨੂੰ ਦੇਖਦੇ ਹੋਏ ਮੈਨੂੰ ਲੱਗਦਾ ਕਿ ਜਲਦੀ ਸੀਐਮ ਸਾਹਿਬ ਆਮ ਘਰਾਂ ਦੇ ਬੱਚੇ ਹੋਣ ਕਰਕੇ ਜਿਹੜੀ ਉਹਨਾਂ ਦੀ ਦੁੱਖ ਦਰਦ ਆ ਉਹ ਸਮਝਦੇ ਹੋਏ ਉਹਨਾਂ ਦਾ ਜਲਦੀ ਹੱਲ ਕਰਨਗੇ।
ਤੇ ਆਖਰ ਦੇ ਵਿੱਚ ਇਸ ਖੁਸ਼ੀ ਮੌਕੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਲੋਕਤੰਤਰ ਤੋਂ ਜਿਹੜੀ ਲੋਕਤੰਤਰ ਆ ਉਹ ਸਭ ਤੋਂ ਉੱਚਮ ਉੱਤੇ ਆ ਤੇ ਉਹਦੇ ਜਿੱਤ ਦੇ ਵਿੱਚ ਜਿਹੜੇ ਆ ਉਹ ਸਿਹਰਾ ਅੱਜ ਜਿਹੜਾ ਵਾ ਸੀਐਮ ਸਾਹਿਬ ਨੂੰ ਜਾਂਦਾ ਵਾ ਕਿ ਸੀਐਮ ਸਾਹਿਬ ਨੂੰ ਲੋਕ ਅਸੈਪਟ ਕਰਦੇ ਆ ਤੇ ਇਸ ਦੇ ਲਈ ਜਿਹੜਾ ਸੀਐਮ ਸਾਹਿਬ ਆ ਉਹ ਵੀ ਹੁਣ ਜਿਹੜਾ ਹੋਰ ਉਹਨਾਂ ਦੀ ਡਿਊਟੀ ਵੀ ਬਣਦੀ ਆ ਕਿ ਹੋਰ ਤੇਜ਼ੀ ਦੇ ਨਾਲ ਕੰਮ ਕਰਨ।
ਜੀ, ਕੀ ਕਹਿਣਾ ਤੁਹਾਡਾ ਜਿਹੜੀ ਅੱਜ ਦੀ ਜਿੱਤ ਹੋਈ ਹੈ?
ਅੱਜ ਦੀ ਜਿਹੜੀ ਜਿੱਤ ਹੈ, ਇਹ ਤੇ ਮਾਨ ਸਰਕਾਰ ਦੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ ਤੇ ਜਨਤਾ ਨੇ ਮੋਹਰ ਲਾਈ ਹੈ। ਵੱਡੇ ਮਾਰਜਨ ਨਾਲ ਜਿੱਥੇ ਲੁਧਿਆਣਾ ਜਿੱਤਿਆ, ਉੱਥੇ ਗੁਜਰਾਤ ਵੀ ਜਿੱਤਿਆ। ਹੌਲੀ ਹੌਲੀ ਜਿਹੜਾ ਪੂਰਾ ਦੇਸ਼ ਹੈ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦਾ ਸਾਥ ਦੇ ਰਿਹਾ। ਅੱਜ ਅਸੀਂ ਸਾਰੇ ਪਾਰਟੀ ਵਰਕਰ, ਸ਼ਹਿਰ ਦੇ ਸਾਰੇ ਹੀ ਨੁਮਾਇੰਦੇ ਇੱਥੇ ਵਧਾਈ ਦੇਣ ਵਾਸਤੇ ਇਕੱਠੇ ਹੋਏ ਹਾਂ। ਸੋ ਅੱਜ ਦੀ ਜਿੱਤ ਦਾ ਜਿਹੜਾ ਸਿਹਰਾ ਹੈ, ਉਹ ਜਨਤਾ ਦੇ ਸਿਰ ਵੱਜਦਾ ਹੈ, ਕਿਉਂਕਿ ਮਾਨ ਸਾਹਿਬ ਨੇ ਜਿੱਥੇ ਨਸ਼ਿਆਂ ਦੇ ਨਾਲ ਨਾਲ ਬੇਰੁਜ਼ਗਾਰੀ ਨੂੰ ਦੂਰ ਕੀਤਾ, ਸਕੂਲਾਂ ਨੂੰ ਸਕੂਲ ਆਫ ਹੈਪੀਨੈਸ, ਐਮੀਨੈਂਸ ਬਣਾਏ ਗਏ ਤੇ ਹੋਰ ਵੀ ਡਿਵੈਲਪਮੈਂਟ ਦੇ ਕੰਮ ਜਿਹੜੇ ਹੈ ਉਹ ਸਰਕਾਰ ਨੇ ਕੀਤੇ ਤੇ ਲੋਕਾਂ ਨੇ ਉਹਨੂੰ ਸਹਾਰਦੇ ਹੋਏ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਉੱਥੋਂ ਜਿਤਾਇਆ।
ਅੱਜ ਜੋ ਲੁਧਿਆਣਾ ਵੈਸਟ 'ਚ ਜਿੱਤ ਹੋਈ ਆ, ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਲੋਕਾਂ ਨੇ ਇੱਕ ਸਾਡੀ ਸਰਕਾਰ ਨੂੰ ਫਤਵਾ ਦਿੱਤਾ ਹੈ ਤੇ ਸਾਡੀ ਸਰਕਾਰ ਦੇ ਵਿੱਚ ਆਪਣਾ ਯਕੀਨ ਕਾਇਮ ਰੱਖਿਆ ਹੈ, ਤਾਂ ਜੋ 1.5 ਸਾਲ ਜਿਹੜੇ ਰਹਿੰਦੇ ਆ ਉਹਦੇ ਵਿੱਚ ਵਧੀਆ ਕੰਮ, ਲੋਕਾਂ ਦੀਆਂ ਉਮੀਦਾਂ ਤੇ ਅਸੀਂ ਖਰਾ ਉਤਰੀਏ। ਸਾਡੀ ਸਰਕਾਰ ਦੇ ਉੱਤੇ ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਹੈ ਤੇ ਵਿਰੋਧੀਆਂ ਦੇ ਮੂੰਹ ਨੂੰ ਬਹੁਤ ਤਕੜਾ ਚਪੇੜ ਮਾਰੀ ਹੈ ਤੇ ਗੁਜਰਾਤ ਦੇ ਵਿੱਚ ਵੀ ਸਾਡੀ ਜਿਹੜੀ ਸੀਟ ਜਿੱਤੀ ਆ, ਇਸ ਦਾ ਮਤਲਬ ਇਹੀ ਹੈ ਕਿ ਆਮ ਆਦਮੀ ਪਾਰਟੀ ਆਉਣ ਵਾਲੇ ਦਿਨਾਂ ਵਿੱਚ ਸਾਰੇ ਭਾਰਤ ਵਿੱਚ ਆਪਣੇ ਪੈਰ ਪਸਾਰੇਗੀ।
ਹਾਂਜੀ, ਸਾਰਿਆਂ ਨੂੰ ਅਸੀਂ ਸੀਐਮ ਸਾਹਿਬ ਅਰਵਿੰਦ ਕੇਜਰੀਵਾਲ ਦੇ ਨੀਤੀਆਂ ਹੇਠ ਜਿਵੇਂ ਕਿ ਉਹਨਾਂ ਨੇ ਕੰਮ ਕੀਤੇ ਵਧੀਆ, ਜਨਤਾ ਨੇ ਉਹਨਾਂ ਨੂੰ ਪਸੰਦ ਕੀਤਾ ਲੁਧਿਆਣੇ ਵਿੱਚ ਵੀ, ਇੱਦਾਂ ਹੀ ਪੰਜਾਬ ਵਿੱਚ ਦੁਬਾਰਾ ਸਰਕਾਰ ਵੀ ਆਊਗੀ ਤੇ ਮਤਲਬ ਕਿਸ ਟਾਈਮ ਸਾਡੇ ਪੂਰੇ ਹਿੰਦੁਸਤਾਨ ਵਿੱਚ ਵੀ ਉਹਨਾਂ ਦਾ ਬੋਲਬਾਲਾ ਹੋਊਗਾ। ਜਿਵੇਂ ਕਿ ਕਹਿੰਦੇ ਸੀ ਝਾੜੂ ਖਿੱਲਰ ਜੂਗਾ, ਝਾੜੂ ਖਿੱਲਰ ਨੇ ਲੋਕਾਂ ਨੇ ਸਮੇਟ ਦਿੱਤਾ ਆ। ਇਹਨਾਂ ਦੇ ਮੂੰਹ ਤੇ ਤਕੜਾ ਲੋਕਾਂ ਨੇ ਜਵਾਬ ਦੇ ਦਿੱਤਾ ਹੈ। ਅਸੀਂ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਜਨਤਾ ਨੇ ਜਿਤਾਇਆ ਆ, ਜਨਤਾ ਨੇ ਸਾਡਾ ਸਾਥ ਦਿੱਤਾ ਆ। ਪਬਲਿਕ ਪਸੰਦ ਕਰਦੀ ਹੈ ਸਾਨੂੰ, ਆਵੇ ਸਾਨੂੰ ਪਤਾ ਲੱਗ ਗਿਆ ਇਸ ਤੋਂ।